ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਇੱਕ ਜਿਹੜਾ ਮੇਰਾ ਲੌਂਗ ਡਿਬੇਟ ਹੈ ਪੁਰਾਣੀ, ਉਦੋਂ ਕਹਿ ਲਓ ਕਿ ਤਾਇਦ ਕਰਨ ਉਹਦੀ ਆਇਆ ਤੁਹਾਡੇ ਰੂਬਰੂ। ਪਹਿਲਾਂ ਤੇ ਮਾਫੀ ਇੰਨੇ ਦਿਨ ਨਾ ਆਉਣ ਲਈ, ਸਾਡੇ ਤਰਨਤਾਰਨ ਜਿਮਨੀ ਚੋਣ ਚੱਲ ਰਹੀ ਸੀ, ਉਹਦੇ ਕਰਕੇ ਬਿਜ਼ੀ ਸੀਗੇ। ਸੋ ਅੱਜ ਮੈਂ ਆਪਣੇ ਬੋਲਾਂ ਤੇ ਮੋਹਰ ਲਾਉਣ ਲਈ ਨਾ, ਅੱਗੇ ਜਦੋਂ ਵੀ ਕਦੀ ਰਾਊਂਡਸ ਆਮ ਲਿਆਉਣੇ ਤੇ ਆ ਡੱਬੀਆਂ ਡੁੱਬੀਆਂ ਸੁੱਟ ਦੇਈਦੀਆਂ ਸੀ, ਪਰ ਅੱਜ ਸਪੈਸੀਫਿਕਲੀ ਮੈਂ ਤੁਹਾਨੂੰ ਵਿਖਾਉਣ ਲਈ ਕਿ .22 ਦਾ round ਕਿੰਨਾ ਅਸਰਦਾਰ ਹੈ ਜਾਂ ਕਿੰਨਾ ਮਾਰੂ ਹੈ ਜਾਂ ਕਿੰਨੀ ਰੇਂਜ ਰੱਖਦਾ ਜਾਂ ਕਿੰਨੀ ਇਹ ਕਹਿ ਲਈਏ ਕਿ ਟਾਰਗੇਟ ਦੇ ਵਿੱਚ ਕਿੰਨਾ ਸਟੀਕ ਹੈ ਤੇ ਮਾਰਨ ਦੇ ਵਿੱਚ ਕਿੰਨਾ ਸਟੀਕ ਹੈ, ਉਹ ਵਿਖਾਵਾਂ। ਇਹ ਹੈ ਜੀ ਬਲੇਜ਼ਰ, CCI ਦਾ ਸਬ ਬ੍ਰਾਂਡ ਹੈ ਬਲੇਜ਼ਰ, ਤੁਸੀਂ ਸੁਣਿਆ ਹੋਊਗਾ। ਹੁਣ ਇਹਦੇ ਤੇ ਖਾਸ ਦੇਖ ਲਓ, range 1.5 miles, 2.5 kilometers. Read all warnings before use. That is other thing. This is the main thing. ਹੁਣ ਆਪਾਂ ਇਹਨੂੰ ਇੱਥੇ ਰੱਖ ਲਈਏ। ਹਾਂਜੀ, ਆਪਾਂ 315 ਇੰਨੀ ਰੇਂਜ ਹੈ ਜੀ, ਫਲਾਣੀ ਰਾਈਫਲ ਇੰਨੀ ਰੇਂਜ ਹੈ ਜੀ, ਫਲਾਣੀ ਇੰਨਾ ਮਾਰ ਰੱਖਦੀ ਆ। ਪਰ ਮੇਨ ਮਕਸਦ ਕੀ ਹੁੰਦਾ ਹੈ ਕਿ ਟਾਰਗੇਟ ਤੇ ਸ਼ੂਟ ਕਰਨਾ। ਕਿਉਂ ਵੱਡੀਆਂ ਰਾਈਫਲਸ, ਕਿਉਂ ਵੱਡੇ ਬੋਰ ਜਿਹੜੇ ਆ ਉਹਨਾਂ ਨੂੰ ਜਾਂ ਉਹ ਬੋਰ ਜਿਹੜੇ ਆ .22 LR ਨੂੰ ਰਿਪਲੇਸ ਨਹੀਂ ਕਰ ਸਕੇ ਅੱਜ ਤੱਕ, ਉਹਦਾ ਕਾਰਨ ਸਿਰਫ ਤੇ ਸਿਰਫ ਇਹੀ ਹੈ। ਇੱਕ ਤੇ ਇਹਦੀ ਰੇਂਜ, ਇੱਕ ਇਹਦੀ ਪੈਨੇਟ੍ਰੇਸ਼ਨ ਤੇ ਇੱਕ ਇਹਦੀ ਮੌਸਮ ਕਿਸੇ ਵੀ ਹਿਸਾਬ ਦਾ ਹੋਵੇ, ਹਵਾਵਾਂ ਕਿਸੇ ਵੀ ਹਿਸਾਬ ਦੀਆਂ ਹੋਣ, ਇਹ ਗੋਲੀ ਦੀ ਬਣਤਰ ਇਹੋ ਜਿਹੀ ਹੈ ਕਿ ਆਪ ਦਾ ਟਾਰਗੇਟ ਲੱਭ ਲੈਂਦੀ ਹੈ। ਸੋ ਚਲਾਉਣ ਵਾਲੇ ਤੇ ਹੈ ਉਹ ਇਹਨੂੰ ਯੂਜ਼ ਕਿਵੇਂ ਕਰਦਾ, ਪਰ there is no other option which replace .22 LR। ਸੋ ਇਹ ਛੋਟੀ ਜਿਹੀ ਵੀਡੀਓ ਹੈ ਜਿਹਦੇ ਨਾਲ ਮੈਂ ਤੁਹਾਨੂੰ ਲੋਕਾਂ ਨੂੰ ਇਹ ਸਿੱਧ ਕਰ ਸਕਿਆ। ਕਾਰਨ ਕੀ ਕਿ ਬੰਦੇ ਨੂੰ ਨਾ ਦਿਮਾਗ 'ਚ ਨਹੀਂ ਹੁੰਦਾ, ਅਸੀਂ ਇਹ ਯੂਜ਼ ਕਰਦੇ ਹਾਂ ਗੋਲੀਆਂ, ਪਤਾ ਨਹੀਂ ਕਦੋਂ ਤੋਂ ਯੂਜ਼ ਕਰਦੇ, ਡੱਬੀਆਂ ਭੁਆ ਕੇ ਮਾਰੀ ਦੀਆਂ। ਮੈਂ ਸੋਚਿਆ ਅੱਜ ਮੇਰੇ ਕੋਲ ਇਹ ਡੱਬੀ ਪਈ ਹੋਈ ਸੀ, ਮੈਂ ਕਿਹਾ ਯਾਰ ਇੱਕ ਤਾਂ ਮੈਂ ਥੋੜ੍ਹਾ ਫਰੀ ਸੀ ਅੱਜ ਸ਼ਾਮ ਨੂੰ, ਤੇ ਮੈਂ ਕਿਹਾ ਮੈਂ ਇਹ ਲੋਕਾਂ ਨੂੰ ਕਿਉਂ ਨਾ ਨੌਲੇਜ ਦੇਵਾਂ ਕਿ ਯਾਰ ਮੈਂ ਕਹਿ ਤੇ ਦਿੰਦਾ ਵੀ .22 .22 ਬਹੁਤ ਵਧੀਆ, .22 ਲਿਆ ਕਰੋ, ਰੱਖਿਆ ਕਰੋ, ਪਰ ਕਿਵੇਂ ਉਹ ਲੋਕ ਕਨਵਿੰਸ ਕਿਵੇਂ ਹੋਣਗੇ? So that's why I made this video. ਤੇ ਮੈਂ ਤੁਹਾਨੂੰ ਦੱਸਿਆ ਕਿ ਇਹਦੀ ਰੇਂਜ ਜਿਹੜੀ ਹੈ ਉਹ ਕੰਪਨੀਆਂ ਕਲੇਮ ਕਰਦੀਆਂ ਤੇ ਇੰਟਰਨੈਸ਼ਨਲ ਕੰਪਨੀਆਂ ਨੇ, ਇਹ ਕੋਈ ਇੱਥੇ ਬਣਿਆ ਹੋਇਆ ਨਹੀਂ, ਲੋਕਲ ਕੋਈ ਮਾਲ ਹੈ ਕਿ ਜਿਹਨੇ ਕਹਿ ਤਾ ਤੇ ਬਸ ਕੋਈ ਗੱਲ ਨਹੀਂ। ਇਹਨਾਂ ਨੂੰ ਦੂਸਰੀਆਂ ਕੰਪਨੀਆਂ ਸਿਊ ਕਰਦੀਆਂ ਨੇ, ਇਹਨਾਂ ਨੂੰ ਵੱਡੇ ਵੱਡੇ ਸ਼ੂਟਰਸ ਜਿਹੜੇ ਜੇ ਉਹ ਕੰਪੀਟੀਸ਼ਨ ਹਾਰਦੇ ਆ ਤੇ ਸਿਊ ਕਰਦੇ ਨੇ। ਸੋ ਜੋ ਉਹਨਾਂ ਨੇ ਕਿਹਾ ਉਹਦੇ ਤੇ ਉਹਨਾਂ ਨੂੰ ਮੋਹਰ ਲਾਉਣੀ ਪੈਂਦੀ ਆ, ਉਹ ਮੈਂਸ਼ਨ ਹੀ ਤਾਂ ਕਰਦੇ ਆ ਆਪਦੀ ਡੱਬੀ ਤੇ ਜਾਂ ਆਪਦੇ ਮਾਰਕੇ ਤੇ। ਸੋ ਇਹ ਹੈ ਜੀ ਮੇਰਾ .22 ਦੇ round ਤੇ ਇੱਕ ਸਪੈਸ਼ਲ ਵੀਡੀਓ, ਇਹਦੀ ਰੇਂਜ, ਇਹਦੀ ਸਟੀਕਤਾ ਤੇ ਇਹਦੀ ਪਾਵਰ। ਹੁਣ ਤੁਸੀਂ ਇਹ ਸੋਚੋ ਵੀ ਜੇ 2.5 ਕਿਲੋਮੀਟਰ ਤੱਕ ਰੇਂਜ ਲਿਖੀ ਹੋਈ ਹੈ ਤੇ ਕਿੰਨੀ ਪਾਵਰਫੁੱਲ ਹੈ ਇਹ, 20 ਫੁੱਟ ਤੇ ਜਾਂ 25 ਫੁੱਟ ਤੇ ਜਾਂ 30 ਫੁੱਟ ਤੇ ਜਾਂ 50 ਫੁੱਟ ਤੇ ਜਾਂ 100 ਫੁੱਟ ਤੇ ਕਿੰਨਾ ਅਸਰ ਕਰੂਗੀ, ਕਿਵੇਂ ਬੰਦੇ ਨੂੰ ਪਾੜ ਕੇ ਲੰਘੂਗੀ ਜਾਂ ਕਿਵੇਂ ਆਪਣੇ ਨਿਸ਼ਾਨੇ ਨੂੰ ਹਿੱਟ ਕਰੂਗੀ। So this is why I prefer .22 in my personal self defense. And ਜਦੋਂ ਰਾਤ ਬਰਾਤੇ ਆਪਾਂ ਟਰੈਵਲ ਕਰਦੇ ਹਾਂ, ਇਲਾਕੇ 'ਚ ਜਾਂਦੇ ਹਾਂ, ਲੇਟ ਫੇਟ ਆਉਂਦੇ ਹਾਂ, ਤੇ ਤੁਹਾਨੂੰ ਦੂਰੋਂ ਦੇਖ ਕੇ ਜਿਹੜਾ ਰਿਫਲੈਕਸ ਦੇਣਾ ਪੈਂਦਾ ਜਾਂ ਕਹਿ ਲਓ ਕਿ ਤੁਹਾਨੂੰ ਐਕਟ ਕਰਨਾ ਪੈਂਦਾ। ਸੋ ਦੂਰ ਦੀ ਮਾਰ ਲਈ ਹਮੇਸ਼ਾ ਹੀ .22 ਤੋਂ ਵਧੀਆ ਕੋਈ ਵੀ ਨਾ round ਹੈ ਨਾ ਵੈਪਨ ਹੈ। ਧੰਨਵਾਦ ਜੀ ਵੇਖਣ ਲਈ।